ਕਦਰ ਜੀ ਕਿਹੜੇ ਪਿੰਡ ਦੇ ਰਿਆਂ ਵਾਲੇ ਆ ਨੌਰਾ ਗੰਡੇ ਕੀ ਮਾਮਲਾ ਕਿ ਇੱਕ ਲੇਡੀ ਜਿਹੜੀ ਨਾਲ ਤੁਸੀਂ ਲੈ ਕੇ ਆ ਕਿ ਮਾਮਲਾ ਸਾਰਾ ਭਾਜੀ ਚੰਡੀਗੜ੍ਹੋਂ ਆਏ ਸੀ ਬਾਸ ਤੇ ਰੁਗੀ ਵੀ ਉਹ ਚੌਂਗ ਦੇ ਕੋਲ ਗਵਾੜਾ ਚੌਂਗ ਜਿਹੜਾ ਉਹ ਮੈਂ ਉਤਰ ਗਿਆ ਜਾਨੂੰ ਮਾਤਾ ਵਿਸ਼ੇਸ਼ ਤੋਂ ਨਾਲ ਕਿਉਂ ਬਾਸ ਚੱਕ ਰਾਂ ਤੁਹਾਨੂੰ ਜੀ ਹੂੰ ਕਿਹੜੀ ਬਾਸ ਸੀਗੀ ਭਾਜੀ ਉਹ ਉਹ ਭਾਜੀ ਰੋਡਵੇਜ਼ ਸੀਗੀ ਪੰਜਾਬ ਰੋਡਵੇਜ਼ ਹੂੰ ਤੇ ਭਾਜੀ ਇਹ ਪਿੱਛੇ ਵੀ ਡਰਾਈਵਰ ਫੋਨ ਤੇ ਲਗਾ ਹੁੰਦਾ ਸੀ ਜਿਹੜਾ ਡਾਇਰੈਕਟਰ ਸੀ ਉਹ ਵੀ ਲੇਡੀਜ਼ ਨਾਲ ਪਹਿਲਾਂ ਹੀ ਗੱਲ ਮੀਟ ਕੇ ਆ ਕੇ ਤਾਰ ਕੇ ਆਇਆ ਚੰਡੀਗੜ੍ਹ ਦੇ ਤੋਂ ਹੂੰ ਰਾਹ ਤੇ ਨਹੀਂ ਆਣੀ ਵੀ ਨਾਲ ਉਹਦੇ ਬਈ ਅੱਛਾ ਜੀ ਤੁਸੀਂ ਉੱtre ਕਿੱਥੇ ਸੀਗੇ ਤਰੀਬੇ ਫੋਰਡਾ ਚੋਂ ਲੈਣਾ ਗੋਲ ਚੋਂ ਲੈਣਾ ਤੇ ਬਸ ਰੋਕੀ ਨੇ ਆਣੇ ਰੋਕੀ ਨੇ ਬਈ ਰੋਕ ਕੇ ਚੱਕਦਾ ਹੂੰ ਟੋਲੀ ਇੱਕ ਜੱਕ ਮੈਂ ਸਵਾਰ ਮੈਂ ਉਤਰ ਰਿਹਾ ਮਾਦਾ ਉੱਦਣਾਗੇ ਉਹਨੂੰ ਜਿੱਤਣ ਟੋਲੀ ਹਾਲੇ ਤੋਂ ਹਾਲੇ ਤੇ ਬੰਦੇ ਵੀ ਵੜੇ ਜਾ ਰਹੇ ਹੂੰ ਸਾਰਿਆਂ ਨੇ ਦੇਖਿਆ ਤੇ ਬਸ ਮੁੜ ਕੇ ਬੰਨੇ ਪਝਾੜੀ ਮੋਕੇ ਤੋਂ ਪਝਾੜੀ ਨੂੰ ਬੰਦਿਆਂ ਨੇ ਰੋਕੀ ਦੇ ਸਾਰਿਆਂ ਨੇ ਜੀ ਜਦੋਂ ਕਿ ਬੱਸ ਨੂੰ ਕਾਬੂ ਲੋਕਾਂ ਨੇ ਕੀਤਾ ਰੋਕੇ ਉੱਥੇ ਉਹ ਨਹੀਂ ਦੱਸਿਆ ਕਿ ਬਈ ਸਵਾਰ ਡਰਾਈਵਰ ਨੂੰ ਪਤਾ ਵੀ ਨਹੀਂ ਸੀ ਮੌਕੇ ਤੇ ਭੱਜਣ ਦੀ ਇਰਾਫਤ ਸੀ ਤੇ ਫੋਨ ਤੇ ਲੱਗਾ ਸੀ ਡਰਾਈਵਰ ਉਹ ਡਰਾਈਵਰ ਪੁੱਛਿਓ ਫੋਨ ਤੇ ਲੱਗਾ ਆ ਜਾਂਦਾ ਕਿੱਥੋਂ ਦੇ ਲੱਗਿਆ ਆ ਸੀ ਫੋਨ ਤੇ ਇਹ ਅਸੀਂ ਬੰਗਿਆ ਤੋਂ ਪਿੱਛੇ ਦੇਖਿਆ ਫੋਨ ਖਲਾ ਰਿਆ ਕਿੰਨੇ ਟਾਈਮ ਤੇ ਕੰਮ ਦੇ ਨਾਲ ਨਾਲ ਗੱਡੀ ਚਲਾਈ ਗਿਆ ਨਾਲ ਫੋਨ ਚਲਾਈ ਗਿਆ ਇਹ ਅੱਛਾ ਤੇ ਲੈ ਕੇ ਕਿੱਦਾਂ ਆਏ ਫਿਰ ਇਹਨਾਂ ਨੂੰ ਇੱਥੇ ਤਾਂ ਹਸਪੀਟਲ ਵਿੱਚ ਇਹ ਇੱਕ ਘਾਟਾ ਬੜਾ ਸੀ ਕੋਈ ਮੈਨੂੰ ਪਤਾ ਨਹੀਂ ਜਾਣਦਾ ਵੀ ਨਹੀਂ ਮੇਰਾ ਪਰ ਆਸ ਇਹਨਾਂ ਨੇ ਹੈਲਪ ਵੀ ਕੀਤੀ ਉਹ ਬਸ ਵਸਲੇ ਆਏ ਮੌਕੇ ਤੇ ਇੱਥੇ ਬਸਲੇ ਬਾਅਦ ਚ ਆਇਆ ਬਾਈ ਪਿਛਲੇ ਦੋ ਵੀ ਟ੍ਰੀਟਮੈਂਟ ਕਰਵਾ ਕੇ ਕਰੀ ਲਿਆ ਕੋਈ ਕੀ ਗੱਲਬਾਤ ਹੋਈ ਤੁਹਾਡੀ ਬਸ ਲੈਣਾ ਬਸ ਲੈਣਾ ਬਾਈ ਕੋਈ ਨਹੀਂ ਹੱਲੇ ਬੱਤ ਵੀ ਨਹੀਂ ਕਰਦੇ ਹਾਂ ਹੂੰ ਕੀ ਕਹਿੰਦੇ ਕਸੂਰ ਦਾ ਆਪਰ ਦੱਸਦੀ ਆਪਣੀ ਵੀ ਕਸੂਰ ਹੈਗਾ ਕਿ ਨਹੀਂ ਹੈਗਾ ਹੁਣ ਸਾਡਾ ਕੋਈ ਕਸੂਰ ਨਹੀਂ ਹੁਣ ਨਹੀਂ ਉਹਨਾਂ ਦਾ ਤਾਂ ਇਹੀ ਕਹਿਣਾ ਉਹ ਕਹਿੰਦੇ ਵੀ ਜਲਦੀ ਬਾਜੋ ਕਹਿੰਦੇ ਛਾਲ ਮਾਰੀ ਕਹਿੰਦੇ ਯਾਨੀ ਇਹੀ ਬਸ ਬਾਈ ਮੈਂ ਕਹਿੰਦਾ ਬਾਈ ਸਹੀ ਸਮਾਂ ਬਤਲਿਆ ਪੂਰਾ ਮੈਂ ਵੀ ਤਾਂ ਨਾਲੇ ਜੀ ਬਿਲਕੁਲ ਨਹੀਂ ਸੀ ਇਹ ਤੁਹਾਡੇ ਠੀਕ ਹੈ ਸਟਾਫ ਨਾਲ ਹਾਇਦਰ ਨਹੀਂ ਚੱਲਦੀ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਉਹਦੇ ਬਾਈ ਸਿਰ ਤੇ ਲੱਗੀ ਮਾਤਾ ਹਣਾ ਜਿੱਦਾਂ ਉਹਨਾਂ ਦੇ ਟਾਂਕੇ ਲੱਗੇ 10 ਤੋਂ 12 ਨੰਬਰ ਤੇ ਕੀ ਕਹਿੰਦੇ ਡਾਕਟਰ ਹੁਣ ਕੰਡੀਸ਼ਨ ਕਿਦਾਂ ਕੰਡੀਸ਼ਨਰ ਰਿਪੋਰਟ ਆਣੀ ਉਹਦੇ ਪਤਾ ਲੱਗਣਾ ਕੀ ਮੰਗ ਕਰਦੇ ਆਪਾਂ ਪ੍ਰਸ਼ਾਦਾਂ ਤੋਂ ਹਣ ਪ੍ਰਸ਼ਾਦਾਂ ਨੂੰ ਇਹਦਾ ਕਾਰਵਾਈ ਹੋਣੀ ਚਾਹੀਦੀ ਹੈ ਜੀ ਇੱਧਰ ਤੇ ਡਰਾਈਵਰਾਂ ਨੂੰ ਨੱਥ ਪੋਣੀ ਜਾਏਗੀ ਇਹਦਾ ਮਲਾਜਾ ਕਰਉਣਾ ਚਾਹੀਦਾ ਨਾਲ ਤੇ ਬਸ ਹੈ ਕਿੱਥੇ ਆ ਬਾਹਰ ਸਾਰ ਬਾਹਰੇ ਖੜੀਆ ਹੀ ਹੁਣ ਤਾਂ ਕੋਈ ਲੱਗਦਾ ਵੀ ਕਿ ਉਹਨਾਂ ਨੇ ਨਸ਼ਾ ਪੱਤਾ ਵੀ ਕੀਤਾ ਕੋਈ ਉਹਨਾਂ ਨੇ ਕਾਹ ਹੈ ਜੀ ਨਜ਼ਰ ਦੀ ਪਤਾ ਡਰਾਈਵਰ ਜੀ ਜਿਹੜੇ ਹੌਣਵੇਂ ਜਿਹੜਾ ਉਹਦਾ ਵੀ ਨਹੀਂ ਸਹੀ ਕੀ ਮਾਮਲਾ ਕਿਦਾਂ ਹੋਇਆ ਸਾਰਾ ਦੱਸਿਓ ਕਹਾਣੀ ਜਿਹੜੀ ਤੁਹਾਡੀ ਮਦਰ ਸੱਟਾਂ ਲੱਗੀਆਂ ਸਾਡੀ ਮਦਰ ਗਈ ਸੀ ਜੀ ਚੰਡੀਗੜ੍ਹ ਨੂੰ ਠੀਕ ਹੈ ਜੀ ਤੇ ਮੈਨੂੰ ਕਾਲ ਆਈ ਸੀਗੀ ਤੇ ਕਹਿੰਦੇ ਕਿ ਇਦਾਂ ਦਾ ਕਰਕੇ ਐਕਸੀਡੈਂਟ ਹੋ ਗਿਆ ਸਾਡਾ ਵੀ ਬੱਸ ਵਾਲੇ ਦੀ ਗਲਤੀ ਦੇ ਨਾਲ ਹੋਇਆ ਬੱਸ ਵਾਲੇ ਹਲੇ ਸਵਾਰੀ ਉਤਰ ਰਹੀ ਹੈ ਤੇ ਉਸ ਬੰਦੇ ਨੇ ਪਹਿਲਾਂ ਡਰਾਈਵਰ ਨੇ ਬੱਸ ਬਿਨਾਂ ਉਤਰੀ ਸਵਾਰੀ ਨੂੰ ਚਲਾ ਦਿੱਤੀ ਇੱਕ ਪੈਰ ਵਿੱਚ ਜਗਾ ਇੱਕ ਥੱਲੇ ਜਗਾ ਜੀ ਉਹਨਾਂ ਦਾ ਜਦੋਂ ਬੱਸ ਚਲਾਈ ਜੇ ਨਾਲੇ ਡੇਗ ਗਿਆ ਉਹਨਾਂ ਸੱਟ ਲੱਗੀ ਸਿਰ ਦੇ ਉੱਤੇ ਬਹੁਤ ਜ਼ਿਆਦਾ ਤੇ ਬਾਕੀ ਡਾਕਟਰ ਦੇ ਨਾਲ ਗੱਲ ਹੋਈਆ ਡਾਕਟਰ ਦੀ ਰਿਪੋਰਟ ਨਹੀਂ ਹਲੇ ਆਈ ਕਿਉਂਕਿ ਜੇ ਪੰਜਾਬ ਸਰਕਾਰ ਹੈ ਇਹ ਕੋਈ ਨਹੀਂ ਯਾਨੀ ਇਹਨਾਂ ਦਾ ਡਰਾਈਵਰਾਂ ਦਾ ਹੱਲ ਨਹੀਂ ਕਰਦੇ ਤੇ ਪੰਜਾਬ ਰੋਡਵੇਜ ਦੇ ਜਿੰਨੇ ਵੀ ਮੁਲਾਜ਼ਮ ਐ ਇਹਨਾਂ ਦਾ ਕੋਈ ਨਾ ਕੋਈ ਅਜਿਹੇ ਦਿਨ ਇਦਾਂ ਦਾ ਕੰਮ ਹੋਇਆ ਹੁੰਦਾ ਜਿਹਦੇ ਨਾਲ ਸਾਨੂੰ ਸ਼ਰਮ ਹੁੰਦੀ ਆ ਜਿਹੜੀ ਜਦੋਂ ਵੋਟਾਂ ਦਾ ਟਾਈਮ ਆਉਂਦਾ ਇਹੋ ਜਿਹੇ ਲੋਕ ਹਰ ਟਾਈਮ ਵੋਟਾਂ ਮੰਗਣ ਆ ਜਾਂਦੇ ਆ ਸਰਕਾਰੀ ਬੰਦੇ ਤੇ ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਦਿੰਦੇ ਆ ਜਿਹੜੇ ਸ਼ਰਾਬ ਦੇ ਆਦੀ ਆ ਡੋਡਿਆਂ ਦੇ ਆਦੀ ਆ ਸਮੈਕ ਦੇ ਆਦੀ ਚਿੱਟੇ ਦੇ ਆਦੀ ਆ ਇਹੋ ਜਿਹੇ ਬੰਦਿਆਂ ਨੂੰ ਨੱਥ ਕਿਉਂ ਨਹੀਂ ਪਾਉਂਦੀ ਗਵਰਨਮੈਂਟ ਤੁਹਾਡੇ ਕੋਲ ਭਾਜੀ ਬਾਹਰ ਖੜੇ ਸੀ ਕਿ ਤੁਹਾਡਾ ਨਾਲ ਬਹਿਸ ਕਰੀ ਸੀ ਕੀ ਗੱਲਬਾਤ ਹੋਈ ਸੀ ਬਹਿਸ ਦਾ ਸੀ ਧੱਕ ਅਜੇ ਕ ਪਿਛੋ ਤੁਝ ਬੰਗਿਆ ਸਾਈਡ ਤੁਝ ਫੋਨ ਤੇ ਲਗੇ ਹੋਏ ਆ ਤੁਹਾਨੂੰ ਕਹਿੰਨ ਦਿੱਤਾ ਹੈ ਪਾਵਰ ਕਹਿੰਨ ਕਿਸ ਇਨਸਾਨ ਨੇ ਦਿੱਤੀ ਤੁਹਾਨੂੰ ਠੀਕ ਆ ਤੁਸੀਂ ਇੱਕ ਸਪੀਕਰ ਨਾਲ ਹੱਤਾਂ ਨਾਲ ਸਪੀਕਰ ਨਾਲ ਦੂਜੇ ਨਾਲ ਪਬਲਿਕ ਨੂੰ ਮਾਰੋ ਇਹ ਪਾਵਰ ਕਹਿੰਨ ਦਿੱਤੀ ਹੋਏ ਇਹ ਗਵਰਨਮੈਂਟ ਨੇ ਪਾਵਰ ਦਿੱਤੀ ਹੈ ਪੰਜਾਬ ਸਰਕਾਰ ਨੇ ਪਰ ਜਾਨਾ ਰੋਡ ਤੇ ਆਪਾਂ ਕਈ ਵੀਡੀਓ ਦੇਖਦੇ ਆਂ ਜੀ ਮੈਂ ਪਾਜੀ ਡੈਲੀ ਦਾ ਮੈਂ ਡੈਲੀ ਕਹਿੰਦਾ ਮੇਰਾ ਰੂਟੀਨ ਹੈ 8 ਵਜੇ 8:30 ਵਜੇ ਮੈਂ ਫਗਵਾੜੇ ਆਉਣਾ ਡੈਲੀ ਮੇਰਾ ਡੈਲੀ ਦਾ ਰੂਟੀਨ ਨਹੀਂ ਨਾ ਕੋਦਰ ਨੂੰ ਮੈਂ ਜਾਂਦਾ ਇਹਨਾਂ ਦਾ ਇਹੀ ਗਾਉਂਦੇ ਆ ਚਾਹੇ ਜਿਹੜਾ ਬਾਸਾਡਾ ਲਾ ਲਓ ਚਾਹੇ ਰੋਡ ਤੇ ਇਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਭਾਜੀ ਇਹ ਨਾ ਸਰਕਾਰ ਨੂੰ ਪੈਂਦਾ ਤੇ ਨਾ ਪੈਂਦਾ ਇਹੋ ਜਿਹੇ ਡਰਾਈਵਰਾਂ ਨੂੰ ਚਾਹੇ ਕੋਈ ਵੀ ਹੈ ਜਿਹੜਾ ਇਹਨਾਂ ਤੇਜ਼ ਚਲਾਉਂਦੇ ਆ ਕੀ ਨਾਲ ਚਾ ਇਹਨਾਂ ਨੂੰ ਤੇਜ਼ ਚਲਾਉਣ ਦੀ ਬਾਤ ਇਹਨਾਂ ਨੂੰ ਲਾਜ ਪਾਈ ਇਹੇ ਆ ਕਿ ਸਾਡੀਆਂ ਕੋਈ ਸਵਾਰੀਆਂ ਨਾ ਚੱਕ ਲਵੇ ਇਹ ਪਤਾ ਕੀ ਕਰਦੇ ਆ ਇਹਨਾਂ ਦਾ ਭਾਜੀ ਇੱਕ ਹੋਰ ਫੰਡਾ ਹੈ ਫੰਡਾ ਪਤਾ ਕੀ ਆ ਜਿੱਦਾਂ ਕਿਸੇ ਨੇ ਲੋਕਲ ਟਿਕਟ ਲੈ ਲਈ ਠੀਕ ਹੈ ਜੀ ਮੰਨ ਲਓ ਆਪਾਂ 20 ਜਾਂ 30 ਕਿਲੋਮੀਟਰ ਦਾ ਫਾਸਲਾ ਤੈਅ ਕਰਨਾ ਹੈ ਇਹਨਾਂ ਨੇ ਸਿਰਫ ਪਰਚੀ ਅਸੇ ਤਰ੍ਹਾਂ ਰਸੀਦ ਹੀ ਨਹੀਂ ਦੇਣੀ ਟਿਕਟ ਨਹੀਂ ਦੇਣੀ ਤੁਹਾਨੂੰ ਐਸੇ ਕੋਈ ਜਿਹੜਾ 20 25 ਰੁਪਏ ਦੇ ਜੀਓ ਤੇ ਜਾਂਦੇ ਆ ਉਹ ਹੂੰ ਕਿ ਟਿਕਟ ਬਿਨਾਂ ਤੇ ਟਿਕਟ ਨਹੀਂ ਦਿੰਦੇ ਗਵਰਨਮੈਂਟ ਦੀ ਕੀ ਹੈ ਚਾਹੇ ਭਾਈ ਵੀੜਾ ਚਾਹੇ ਸਰਕਾਰੀ ਹੈ ਵੀ ਟਿਕਟ ਨਹੀਂ ਦਿੰਦੇ ਦੀ 25 ਰੁਪਏ ਨਹੀਂ ਜਦੋਂ ਬਸ ਦੇ ਵਿੱਚੋਂ ਲੇੜੀ ਡਿਗੇ ਆ ਇਹਨਾਂ ਨੇ ਪਿੱਛੇ ਦੇਖਿਆ ਨਹੀਂ ਮੁੜ ਕੇ ਇਹਨਾਂ ਨੇ ਦੇਖਿਆ ਦੇਖਣਾ ਕੀ ਸੀ ਜਿਹੜੇ ਡਿਗੇ ਗਏ ਭਾਈ ਉਹਨਾਂ ਨੇ ਮਾਰ ਦਿੱਤੀ ਸੈਲਫ ਉਹ ਦੂਜੇ ਜਿਹੜੇ ਬੰਦੇ ਸੀਗੇ ਉੱਥੇ ਖੜੇ ਉਹਨਾਂ ਨੇ ਮੌਕੇ ਤੇ ਬਸ ਰੋਕੀ ਹੈ ਜਿਹੜੇ ਮੌਕੇ ਤੇ ਬੰਦੇ ਸੀਗੇ ਲੋਕਾਂ ਨੇ ਮਤਲਬ ਬਸ ਬੜੀ ਉੱਥੇ ਆਮ ਆਵਾਮ ਨੇ ਬਸ ਰੋਕੀ ਆ ਉੱਥੇ ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗਿਆ ਸਾਨੂੰ ਇਨਸਾਫ ਤੋਂ ਵਾਇਆ ਜਾਏ ਇਹੋ ਜਿਹੇ ਬ ਇਹਨਾਂ ਦੇ ਡੀਪੂ ਆਲਡਰ ਨੂੰ ਕੀ ਕਹਿਣਾ ਚਾਹੀਦਾ ਜਿਹੜਾ ਇਹਨਾਂ ਨੂੰ ਕੀ ਕਹਿਣਾ ਜਿਹੜਾ ਜਿਹੜਾ ਬੰਦ ਨੂੰ ਤੁਹਾਨੂੰ ਰਸਾਤ ਦਿੱਤਾ ਕਿਉਂ ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਇਹਨਾਂ ਦਾ ਕਿ ਕਿਹੜੀ ਜਗ੍ਹਾ ਤੇ ਰਹਣੇ ਆ ਅਮਰਪੁਰ ਕਿਹੜੀ ਗੱਲ ਚਲਾਨੇ ਭਾਈ ਆਪਾਂ ਪੰਜਾਬ ਰੋਡ ਦੇ ਇਹ ਮਾਮਲਾ ਕਿ ਉਹ ਜਿਹੜਾ ਅੱਜ ਲੇਡੀਜ਼ ਤੋਂ ਸਿਵਲ ਹਸਪਤਲ ਲੈ ਕੇ ਆਉਣ ਲੱਗਿਆ ਆਪਣੇ ਆਪ ਹੀ ਡਿੱਗ ਪਈ ਉਹ ਨਿਵਾਜ ਦਿੱਤੀ ਉਤਰਨ ਤੋਂ ਪਹਿਲਾਂ ਕਿੱਥੋਂ ਜੜੇ ਕਿੱਥੋਂ ਜੜੇ ਤੁਹਾਡਾ ਕੰਡੀਗੜ ਤੋਂ ਆਏ ਸੀ ਕੰਡੀਗੜ ਤੋਂ ਜਿਆਦਾ ਪਤਾ ਹੁੰਦਾ ਨਾ ਜਿਆਦਾ ਅੱਛਾ ਜੀ ਕੰਡੀਗੜ ਤੋਂ ਆਏ ਸੀ ਅਮਰਸਰ ਜਾ ਦੇ ਫਗਵਾੜੀ ਹੱਡੇ ਜਾਣਾ ਸੀ ਨਾ ਤੁਹਾਡੇ ਟਿਕਟ ਪਈ ਇਹਨਾਂ ਨੇ ਇਹ ਜਦੋਂ ਕੰਡੀਗੜ ਤੋਂ ਆਈਦਾ ਫਗਵਾੜੀ ਹੱਡੇ ਨੂੰ ਜੇ ਮੋੜੀ ਦੇ ਸ਼ਹਿਰਪੁਰ ਚੋਂ ਉਤੋਂ ਤੇ ਸਪੀਡ ਬ੍ਰੇਕਰ ਆਉਂਦੇ ਰੇ ਉੱਥੇ ਇਹਨਾਂ ਨੇ ਕੁਝ ਨਹੀਂ ਕਿਸੇ ਨੂੰ ਦੱਸਿਆ ਰਵਾਜ ਨਹੀਂ ਵਾਰੀ ਨਾਲ ਡਰਾਈਵਰ ਨੂੰ ਕਨੈਕਟਰ ਨੂੰ ਤਾਂ ਕਿ ਸਵਾਰੀਆਂ ਨੂੰ ਸਬੂਤ ਹੈ ਕਿ ਮ ਉਹਨਾਂ ਨੂੰ ਨੇ ਕਿਸੇ ਨੇ ਦੱਸਿਆ ਪਈ ਉਤਰਨਾ ਸਪੀਡ ਬ੍ਰੇਕਰ ਦੇ ਮੁੰਡਾ ਪਹਿਲਾਂ ਉਤਰ ਕੇ ਨਾਲ ਇਹਨਾਂ ਮਾਦਾ ਨੂੰ ਧਾਰ ਲਿਆ ਹਾਂ ਇਹਨਾਂ ਨੂੰ ਕਿਸੇ ਨੂੰ ਆਵਾਜ਼ ਨਹੀਂ ਦਿੱਤੀ ਉਤਰਨ ਵਾਸਤੇ ਨਹੀਂ ਉਹਨਾਂ ਦਾ ਇਹ ਕਹਿਣਾ ਵੀ ਬਈ ਡਰਾਈਵਰ ਬੰਗਿਆ ਤੋਂ ਲੈ ਕੇ ਫਗਵਾੜੇ ਤੱਕ ਕਹਿੰਦੇ ਫੋਨ ਤੇ ਗੱਲ ਕਰਦਾ ਆਇਆ ਇਹ ਘਟਨਾ ਲੱਗ ਗਈ ਵੀਰ ਮੈਨਿਆ ਇਹ ਤਾਂ ਫਿਰ ਹੁਣ ਹੀ ਪਾਉਂ ਚੰਡੀਗੜ੍ਹੋਂ ਕਹੀ ਜਾਉ ਉਹਦੇ ਕੋਈ ਚੱਕਰ ਨਹੀਂ ਸਕੜੇ ਕਿਸੇ ਨੂੰ ਨਹੀਂ ਉਹ ਤਾਂ ਕਹਿੰਦਾ ਮੁੰਡੇ ਨੇ ਫੜ ਦੇਣਾ ਆਪਾਂ ਹਾਂਜੀ ਉਹਨਾਂ ਦਾ ਕਹਿਣਾ ਇਹ ਹੈ ਜੀ ਮੁੰਡਾ ਤਾਂ ਉਤਰ ਗਿਆ ਮੁੰਡੇ ਦੇ ਛੱਟ ਕੇ ਉਹਨਾਂ ਲੱਗੀ ਲੇਡੀ ਦੇ ਛੱਟ ਕੇ ਉਹਨਾਂ ਲੱਗੀ ਹੈ ਤਾਂ ਮੁੰਡਾ ਜਵਾਬ ਦੱਸੋ ਉਹ ਮੁੰਡਾ ਸ ਇਹ ਖੜ ਜੋ ਆਪਣਾ ਕੈਰੇਕਟਰ ਨੂੰ ਜਾਂ ਡਰਾਈਵਰ ਨੂੰ ਦੱਸੋ ਬਿਨਾ ਅੱਡੇ ਉਤਰਨਾਂ ਦਾ ਤੇਰੇ ਉਹਨਾਂ ਦਾ ਇਹ ਵੀ ਕਿਹੜਾ ਕਿਤਨਾ ਅੱਡਾ ਆਉਣ ਨਾਲ ਕਾ ਪਹਿਲਾਂ 2 ਮਿੰਟ ਪਹਿਲਾਂ ਕੈਰੇਕਟਰ ਜਿਉ ਡਰਾਈਵਰ ਕੋ ਆਜੋ ਹੁਣ ਸਾਨੂੰ ਨਿਕਰ ਪਈ ਅੱਡੇ ਤੇ ਟਿਕਰੀ ਅੱਡੇ ਜਾ ਕੇ ਬਾਜ ਦੇਵਾਂਗੇ ਕਿਸੇ ਨੂੰ ਬੱਸ ਅੱਡੇ 'ਚ ਜਾਣੀ ਸੀ ਤੁਹਾਡੀ ਹਾਂਜੀ ਅੱਡੇ ਜਾਣੀ ਸੀ ਅੱਡੇ 'ਤੇ ਆ ਰਹੇ ਸੀ ਉਹਨਾਂ ਦਾ ਭਾਜੀ ਇਹ ਕਹਿਣਾ ਵਾ ਕਹਿੰਦੇ ਬੱਸ ਜੜੋ ਸਵਾਰੀ ਡਿਗੀ ਹੈ ਨਾ ਬਾਹਰ ਤੇ ਬੱਸ ਇਹਨਾਂ ਨੇ ਭਜਾ ਲਈਏ ਮੁੜ ਕੇ ਪਿੱਛੇ ਦੇ ਵਿੱਚ ਆ ਗਏ ਉਹਨਾਂ ਦਾ ਮੇਰਾ ਇਹ ਕੰਮ ਨੇ ਜਦੋਂ ਲੋਕਾਂ ਨੇ ਬਾਜ ਮਾਰੇ ਨਾ ਡਿਗ ਤੇ ਉਸੇ ਵੇਲੇ ਸਾਈਡ ਤੇ ਲਾ ਕੇ ਅਗਰ ਤੋਂ ਸਵਾਰੀਆਂ ਦੇ 7:40 ਮਿੰਟ ਹੋ ਗਏ ਨੇ ਇੱਕ ਘੰਟਾ 40 ਮਿੰਟ ਹੋ ਗਏ ਨੇ ਜੇ ਭਜਾਉਣੀ ਹੁੰਦੀ ਗੱਡੀ ਤੇ ਫਿਰ ਮੇਰੇ ਅਸੀਂ ਬਾਅਦੋਂ ਵੀ ਜਾ ਸਕਦੇ ਤੇ ਹੁਣ ਤੁਹਾਡੀ ਬੱਸ ਕਿੱਥੇ ਆਸ ਤਮਾ ਬੱਸ ਸਟਾਪ ਆ ਬਾਹਰ ਖੜੀ ਜੀ ਤੁਹਾਡੀ ਪਰਿਵਾਰ ਮੈਂਬਰ ਨਾਲ ਹੋਈ ਗੱਲਬਾਤ ਕੀ ਕਹਿੰਦੇ ਹੁਣ ਹਾਂਜੀ ਕੀ ਕਹਿੰਦੇ ਪਰਿਵਾਰ ਮੈਂਬਰ ਹੋਈ ਗੱਲਬਾਤ ਅਜੇ ਨਹੀਂ ਕੋਈ ਦੱਸ ਕਹਿੰਦੇ ਠੀਕ